ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਸ ਇਨਸਾਨ ਦੀ ਜੋ ਫਿਲਮਾਂ ਵਿੱਚ ਤਾਂ ਬਹੁਤ ਸੋਹਣੇ ਰੋਲ ਕਰਦੇ ਹਨ, ਪਰ ਅੱਜ ਜਦ ਹੜ੍ਹਾਂ ਕਾਰਨ ਜਨ ਜੀਵਨ ਪ੍ਰਭਾਵਿਤ ਹੋਇਆ ਤਾਂ ਉਹਨਾਂ ਨੇ ਜਿਲ੍ਹਾ ਗੁਰਦਾਸਪੁਰ ਅੰਦਰ ਹੜ੍ਹਾਂ ਵਿੱਚ ਕਾਫੀ ਤਬਾਹੀ ਮਚਾਈ ਗਈ ਸੀ। ਹੜ੍ਹ ਪੀੜਤਾਂ ਲਈ ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਮਦਦ ਕਰ ਰਿਹਾ ਹੈ। ਉੱਥੇ ਸਿੰਗਰ ਅਤੇ ਫਿਲਮੀ ਅਦਾਕਾਰਾਂ ਦੇ ਵੱਲੋਂ ਵੀ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ। ਅੱਜ ਗੁਰਦਾਸਪੁਰ ਦੇ ਪਿੰਡ ਚਿੱਟੀ ਵਿੱਚ ਫਿਲਮੀ ਅਦਾਕਾਰ ਬੀਨੂ ਢਿੱਲੋ ਪਹੁੰਚੇ, ਜਿਨ੍ਹਾਂ ਦੇ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਨਾਲ ਮੁਲਾਕਾਤ ਕੀਤੀ ਗਈ ਅਤੇ ਉਹਨਾਂ ਨੂੰ ਰਾਹਤ ਸਮੱਗਰੀ ਵੀ ਦਿੱਤੀ ਗਈ। ਉਹਨਾਂ ਕਿਹਾ ਕਿ ਇਸ ਔਖੀ ਘੜੀ ਦੇ ਵਿੱਚ ਹਰ ਕੋਈ ਇੱਕ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਪੰਜਾਬੀ ਕਦੇ ਵੀ ਦੱਬਣ ਵਾਲੇ ਨਹੀਂ ਹਨ, ਪੰਜਾਬੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਹਨ। ਤੁਸੀਂ ਦੇਖ ਰਹੇ ਹੋ DBN24 News, Rinka Walia ਦੀ ਰਿਪੋਰਟ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਵੋ।
ਚਲੋ ਕੋਈ ਨਹੀਂ, ਹੁਣ ਇੱਕ ਵਾਰੀ ਹੈ ਨਾ ਬਾਈ ਹੋਣੀ ਆਏ ਹੈ।
ਹਾਂਜੀ, ਹਾਂਜੀ, ਭਾਜੀ ਹੋਣਾਂ ਨੂੰ। ਅੱਛਾ, ਭਾਜੀ ਹੋਣਾਂ ਨਾਲ ਗੱਲ ਕਰ। ਭਾਜੀ।
ਦਿਓ ਭਾਈ, ਦਿਓ, ਦਿਓ, ਪਹਿਲਾਂ ਦਿਓ।
ਜ਼ਰੂਰੀ ਹੈ, ਜ਼ਰੂਰੀ ਹੈ, ਜ਼ਰੂਰੀ ਹੈ, ਜੇ ਨੁਕਸਾਨ ਹੋਇਆ ਜ਼ਰੂਰੀ ਹੈ।
ਠੀਕ ਹੈ ਨਾ? ਉਹਨਾਂ ਨੇ ਭਾਜੀ, ਨਹੀਂ, ਨਹੀਂ, ਉਹਨਾਂ ਨੇ ਕਹਿਣਾ ਵੀ ਨਹੀਂ। ਉਹਨਾਂ ਨੇ ਧਿਆਨ।
ਹਾਂ, ਉਹ ਜਾ ਕੇ ਜ਼ਰੂਰ ਲੈ ਕੇ।
ਚਲੋ।
ਚਲੋ।
ਕੋਈ ਨਹੀਂ।
ਹਾਂ, ਨਹੀਂ, ਆਪਾਂ ਦੇਖਾਂਗੇ।
ਇਹਨਾਂ ਨੂੰ ਵੀ ਮਿਲ।
ਠੀਕ ਹੈ ਪੁੱਤ।
ਫਸਲਾਂ ਦੇ ਨੁਕਸਾਨ ਸਾਰਿਆਂ ਦੇ। ਉਹਨਾਂ ਨੇ ਸਗੋਂ ਸ਼ਰਮ ਦੇ ਮਾਰੇ ਨੇ ਕਿਸੇ ਨੇ ਕਹਿਣਾ ਵੀ ਨਹੀਂ। ਚਲੋ ਇਹ ਵੀ ਪਿਆਰ ਨਾਲ।
ਕਣਕ ਕੁਣਕ ਵੀ ਖਰਾਬ ਹੋ ਗਈ।
ਵਾਹਿਗੁਰੂ ਦੇ ਅੱਗੇ ਅਰਦਾਸ ਕਰਦੇ ਹਾਂ ਜੀ, ਵਾਹਿਗੁਰੂ ਦੇ ਚਰਨਾਂ 'ਚ, ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਨ ਆਏ ਹਾਂ ਜੀ ਵੀ ਸਰਬੱਤ ਦੇ ਭਲੇ ਅਰਦਾਸ ਹੈ ਨਾ ਜੀ। ਬਾਬਾ ਕਿਰਪਾ ਕਰੇ ਜੀ। ਤੇ ਇਹ ਔਖੀ ਘੜੀ ਹੈ ਜੀ, ਔਰ ਜਿਹੜੇ ਇਸ ਵੇਲੇ ਦੇਖੋ ਕਹਿੰਦੇ ਖੁਸ਼ੀਆਂ ਵੰਡਾਇਆਂ ਵੱਧਦੀਆਂ ਹੁੰਦੀਆਂ ਨੇ, ਦੁੱਖ ਵੰਡਾਇਆਂ ਘਟਦੇ ਨੇ। ਸੋ ਇਹ ਦੁੱਖ ਦੀ ਘੜੀ ਦੇ ਵਿੱਚ, ਕਿਉਂਕਿ ਕਰੋਪੀ, ਕੁਦਰਤੀ ਕਰੋਪੀ ਕਰ ਕੁਛ ਨਹੀਂ ਸਕਦੇ, ਉਹਦੇ ਭਾਣੇ ਨੂੰ ਜਿੱਦਾਂ ਹੈ ਉਹਨੂੰ ਮੰਨਣਾ ਹੀ ਪੈਣਾ ਆਪਾਂ ਨੂੰ, ਵਾਹਿਗੁਰੂ ਦੇ ਭਾਣੇ ਨੂੰ, ਹੈ ਨਾ ਜੀ। ਸੋ ਇਹ ਅਰਦਾਸ ਹੈ ਵੀ ਆਪਾਂ ਸਾਰੇ ਜਾਣੇ ਇਕਜੁੱਟ ਹੋ ਕੇ ਇਸ ਵੇਲੇ ਜਿਹੜਾ ਜਿਹੜਾ ਵੀ ਸੱਜਣ ਜਾਂ ਕੋਈ NGO ਇਸ ਕਾਰਜ ਦੇ ਵਿੱਚ ਲੱਗੇ ਹੋਏ ਨੇ, ਇੱਕ ਵੀ ਕਦਮ ਪੱਟ ਕੇ ਇੱਥੇ ਸਾਡੇ ਭੈਣ ਭਰਾਵਾਂ ਕੋਲੇ ਜਿਹੜੇ ਦੁੱਖ ਦੀ ਘੜੀ ਦੇ ਵਿੱਚ ਹੈਗੇ ਨੇ, ਉਹਨਾਂ ਕੋਲੇ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਵੇਂ ਮੈਂ ਸਾਰਿਆਂ ਦੇ ਅੱਗੇ ਬੇਨਤੀ ਕਰਦਾ ਜੀ, ਕਿਉਂਕਿ ਇਸ ਵੇਲੇ ਲੋੜ ਹੈ ਜੀ, ਵੱਡੀ ਗੱਲ ਹੌਸਲੇ ਦੀ ਲੋੜ ਹੈ, ਹਨਾ। ਬਾਬਾ ਤੰਦਰੁਸਤੀਆਂ ਬਖਸ਼ੇ ਤੇ ਸਾਰਾ ਕੁਝ ਫੇਰ ਦੁਬਾਰੇ ਬਣ ਜਾਣਾ। ਆਪਾਂ ਸਾਰੇ ਭੈਣ ਭਰਾ ਇੱਕ ਦੂਜੇ ਦੇ ਨਾਲ ਖੜੇ ਹਾਂ ਸਾਰੇ ਜਾਣੇ। ਸੋ ਸਾਡੀ ਟੀਮ ਵੀ ਸਾਰੀ, ਜਿੱਦਾਂ ਹੁਣ ਦੇਵ ਖਰੋੜ ਵੀਰਾ ਅੱਜ ਕੈਨੇਡਾ ਹੈਗਾ, ਉਹਨੇ ਸਪੈਸ਼ਲ ਉਚੇਚੇ ਤੌਰ ਤੇ ਕਹਿੰਦਾ ਵੀ ਆਪਾਂ ਦੁਬਾਰੇ ਫੇਰ ਆਵਾਂਗੇ। ਅੱਜ ਵੀ ਇਹ ਸਾਰੇ ਜਿੰਨਾ ਕੁ ਸਾਡੇ ਤੋਂ ਤਿਲ ਫੁੱਲ ਯੋਗਦਾਨ ਪਾ ਹੋਇਆ, ਸੋ ਸਾਰੇ ਜਾਣੇ ਅਸੀਂ ਪਾਉਣਾ ਆ ਭੈਣ ਭਰਾ ਇਕੱਠੇ ਹੋ ਕੇ ਜੀ, ਤੇ ਅੱਗੇ ਵੀ ਨਾਲ ਖੜਾਂਗੇ। ਔਰ ਮੈਂ ਸਾਰਿਆਂ ਨੂੰ ਅੱਗੇ ਬੇਨਤੀ ਕਰਦਾ ਵੀ ਘੱਟੋ ਘੱਟ ਅਰਦਾਸ ਜ਼ਰੂਰ ਕਰਿਓ ਔਰ ਆਪਣਾ ਦਸਵਾਂ ਦਸੌਂਧ ਆਪਾਂ ਹਮੇਸ਼ਾ ਹੀ ਕੱਢਦੇ ਆਏ ਹਾਂ। ਤੇ ਜਿੱਥੇ ਜਿੱਥੇ ਜ਼ਰੂਰਤ ਹੈ, ਕਈ ਜਗ੍ਹਾ ਤੇ ਜਿਵੇਂ ਸਾਡੀਆਂ ਦੋ ਬੋਟਸ ਇਸ ਵੇਲੇ ਫਿਰੋਜ਼ਪੁਰ ਖੜੀਆਂ ਨੇ, ਉਹ ਨੰਬਰ ਵੀ ਦਵਾਂਗੇ, ਉੱਥੇ ਜਾ ਕੇ ਕਿਸੇ ਨੂੰ ਵੀ ਬੋਟ ਦੀ ਜ਼ਰੂਰਤ ਹੈ, ਮੋਟਰ ਬੋਟ ਯੂਜ਼ ਕਰ ਸਕਦਾ ਹੈ। ਜਿਵੇਂ ਸਾਰੇ ਅਸੀਂ ਡੀਸੀ ਸਾਹਿਬਾਨ ਨਾਲ ਗੱਲ ਕੀਤੀ, ਕਈ ਥਾਂ ਨਾ ਸੀਧਾਂ ਦੀ ਲੋੜ ਨਹੀਂ ਹੈਗੀ, ਉੱਥੇ ਬਲੈਂਕਟਸ ਦੀ ਲੋੜ ਹੈ ਜਾਂ ਮੈਟਰਸ ਦੀ ਲੋੜ ਹੈਗੀ ਹੈ ਜੀ, ਮੱਛਰਦਾਨੀਆਂ ਦੀ ਲੋੜ ਹੈ, ਓਡੋਮੋਸ ਦੀ ਲੋੜ ਹੈ, ਜਿਹੜੀ ਜਿਹੜੀ ਜ਼ਰੂਰਤਮੰਦ ਚੀਜ਼ਾਂ ਜਿਹੜੀਆਂ ਚਾਹੀਦੀਆਂ ਨੇ, ਉੱਥੇ ਜੋ ਵੀ ਐਨਜੀਓਜ਼ ਕੰਮ ਕਰ ਰਹੀਆਂ ਨੇ ਜਾਂ ਉੱਥੋਂ ਦੇ ਪ੍ਰਸ਼ਾਸਨ ਹੈ ਜਾਂ ਉਸ ਪਿੰਡ ਦੇ ਸਰਪੰਚ ਹੈਗੇ ਨੇ, ਉਹਨਾਂ ਨਾਲ ਸੰਪਰਕ ਕਰਕੇ ਫਿਰ ਆਪਾਂ ਉਹੀ ਚੀਜ਼ਾਂ ਲੈ ਕੇ ਆਈਏ ਜਿਹੜੀਆਂ ਉੱਥੇ ਚਾਹੀਦੀਆਂ ਨੇ। ਸੋ ਵਾਹਿਗੁਰੂ ਦੇ ਅੱਗੇ ਫਿਰ ਅਰਦਾਸ ਕਰਦਾ ਵੀ ਸਾਰੇ ਜਿੰਨੇ ਸਾਡੇ ਭੈਣ ਭਰਾ ਇਸ ਵੇਲੇ ਇਸ ਔਖੀ ਘੜੀ ਦੇ ਵਿੱਚ ਜਿਹੜੇ ਜਿੱਥੇ ਜਿਹੜੇ ਹੰਢਾ ਰਹੇ ਨੇ ਇਸ ਸੰਤਾਪ ਨੂੰ, ਉਹਨਾਂ ਦੇ ਨਾਲ ਅਸੀਂ ਹਮੇਸ਼ਾ ਹੀ ਖੜੇ ਹਾਂ। ਤੇ ਵੱਡੀ ਗੱਲ ਹੈ ਜੇ ਚੈਲੰਜ ਇਹ ਆਉਣਾ, ਜਦੋਂ ਪਾਣੀ ਉੱਤਰ ਜਾਣਾ ਨਾ ਜੀ, ਉਦੋਂ ਥੋੜਾ ਜਿਹਾ ਔਖਾ ਹੋਣਾ, ਕਈ ਬਿਮਾਰੀਆਂ ਬਹੁਤ ਕੁਝ ਆਉਣਾ ਹੈ। ਉਦੋਂ ਆਪਾਂ ਤਕੜੇ ਹੋ ਕੇ ਨਾਲ ਲੱਗ ਕੇ ਰਹੀਏ ਤੇ ਜਿੰਨਾ ਡਾਕਟਰੀ ਸਹਾਇਤਾ ਹੋ ਸਕਦੀ ਹੈ, ਡਾਕਟਰਸ ਦੀ ਟੀਮਾਂ ਬਣਾ ਕੇ ਆਪਾਂ ਆ ਸਕਦੇ ਹਾਂ, ਮੈਡੀਕਲ ਦੇ ਵਿੱਚ ਮੈਡੀਸਨਸ ਲੈ ਕੇ ਆ ਸਕਦੇ ਹਾਂ। ਸੋ ਉਦੋਂ ਵੀ ਆਪਾਂ ਤਕੜੇ ਹੋ ਕੇ ਰਹਿਣਾ ਹੈ ਤੇ ਬਾਬਾ ਚੜ੍ਹਦੀਆਂ ਕਲਾ 'ਚ ਰੱਖੇ। ਵਾਹਿਗੁਰੂ ਅੱਗੇ ਫੇਰ ਅਰਦਾਸ ਵੀ ਇਹ ਸਾਡੇ ਸਾਰੇ ਭੈਣ ਭਰਾ ਹਮੇਸ਼ਾ ਚੜ੍ਹਦੀਆਂ ਕਲਾ 'ਚ ਰਹਿਣ।
ਲੱਗਦਾ ਨਹੀਂ ਪੰਜਾਬ ਨੇ ਪੂਰੀ ਇਕਜੁੱਟ ਹੋ ਕੇ ਜਿੰਨੇ ਵੀ ਨੌਜਵਾਨ ਵਾ ਸਾਰੇ ਮਤਲਬ ਸਾਂਝੀਵਾਲ ਦਾ ਸੰਦੇਸ਼
ਸਾਨੂੰ ਉਹੀ ਕਹਿਣਾ ਨਾ, ਸਾਨੂੰ ਕੁਝ ਨਹੀਂ ਚਾਹੀਦਾ ਹੁੰਦਾ ਜੀ, ਸਾਡੇ 'ਚ ਜੋਸ਼ ਜਨੂਨ ਜਜ਼ਬਾ ਹੀ ਇੰਨਾ ਜੀ, ਅਸੀਂ ਆਪਦੇ ਆਪ ਪੰਜਾਬ ਨੂੰ ਫੇਰ ਪੰਜਾਬ ਰੰਗਲਾ ਘੁੱਗ ਬਸੂਗਾ ਪੰਜਾਬ, ਪੰਜਾਬ ਨੂੰ ਨਹੀਂ ਕੋਈ ਉਦਾਂ ਡੋਬ ਸਕਦਾ। ਵਾਹਿਗੁਰੂ ਦੀ ਕੋਈ ਨਾ ਜੀ, ਵਾਹਿਗੁਰੂ ਦੇ ਰੰਗ ਨੇ, ਉਹਦਾ ਭਾਣਾ ਮਿੱਠਾ ਹੀ ਲੱਗਣਾ ਹਮੇਸ਼ਾ, ਕੋਈ ਚੱਕਰ ਹੀ ਨਹੀਂ। ਅਸੀਂ ਸਾਰੇ ਔਖੀਆਂ ਘੜੀਆਂ ਆਉਂਦੀਆਂ ਰਹੀਆਂ ਨੇ ਪੰਜਾਬ ਤੇ, ਪੰਜਾਬ ਨੇ ਫਿਰ ਤਰ ਜਾਣਾ।
ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਦੋਨੋਂ ਡੁੱਬਦੇ ਹੈਗੇ ਨੇ, ਦੋਨਾਂ ਪਰ ਅਰਦਾਸ।
ਬਾਬਾ ਕਿਰਪਾ ਕਰੇ ਜੀ, ਇਨਸਾਨੀਅਤ ਦੇ ਤੌਰ ਤੇ ਵਾਹਿਗੁਰੂ ਹਮੇਸ਼ਾ ਹੀ ਸਾਰਿਆਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ। ਲਹਿੰਦਾ ਪੰਜਾਬ ਵੀ ਸਾਡਾ, ਚੜ੍ਹਦਾ ਪੰਜਾਬ ਵੀ ਸਾਡਾ ਜੀ, ਕੋਈ ਵੱਖਰਾ ਕੋਈ ਵੀ ਨਹੀਂ ਹੈ ਨਾ। ਇਹ ਇਨਸਾਨੀਅਤ ਜੇ ਸਭ ਤੋਂ ਪਹਿਲਾਂ ਇਨਸਾਨੀਅਤ ਹੈ ਜੀ, ਆਪਾਂ ਇਨਸਾਨੀਅਤ ਦੇ ਉਹਦੀ ਕਦਰ ਕਰੀਏ ਔਰ ਸਾਰੇ ਇਕਜੁੱਟ ਹੋ ਕੇ ਇਸ ਜਿਹੜੀ ਕਰੋਪੀ ਆਈ ਹੈ ਇਹਦੇ ਖਿਲਾਫ ਲੜੀਏ।
Thank you.